ਅਸਲਾਮੁਅਲੈਕਮ ਵੀਰੋ ਕੀ ਹਾਲ ਚਾਲ ਹੈ ਵੀਰੋ ਭਾਈ ਅਮਰਪਾਲ ਸਿੰਘ ਦੇ ਸੰਗਤ ਜਰਨਲ ਪਿੰਡਰਾ ਵਾਲੇ ਤੇ ਸਿੱਖ ਕੌਮ ਦੀ ਜਿਹੜੀ ਸ਼ਬੀ ਹੈ ਉਹਨੂੰ ਇੱਕ ਤਰੀਕੇ ਦੇ ਨਾਲ ਬਦਨਾਮ ਕਰਨ ਦੀ ਬੜੀ ਵੱਡੀ ਸਾਜਿਸ਼ ਹੋ ਰਹੀ ਹੈ ਜਿਹਦੇ ਵਿੱਚ ਸੈਂਟਰ ਗਵਰਨਮੈਂਟ ਪੰਜਾਬ ਸਰਕਾਰ ਤੇ ਕਗਨਾ ਰਣਾਵਤ ਖਾਸ ਕਰਕੇ ਮਲਬਸ ਹੈਗੇ ਆ ਉਹ ਇੱਕ ਖਸਤਾਦ ਕਰ ਰਹੇ ਆ ਇੱਕ ਫਿਲਮ ਬਣਾ ਰਹੇ ਆ ਵੀਰੋ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਸ ਦੇ ਬਾਰੇ ਜਾਣਾਂਗੇ ਸੋ ਚੱਲਗੇ ਵੀਡੀਓ ਦੇਖਨੇ ਤੇ ਇਸ ਦੇ ਬਾਰੇ ਜਾਣਨੇ ਹਾਂ ਹਾਂਜੀ ਪੰਜਾਬੀਓ ਗੱਲ ਬੜੀ ਗੰਭੀਰ ਹੈ ਤੇ ਭਾਈ ਅਮਰਪਾਲ ਸਿੰਘ ਦੇ ਨਾਲ ਸੰਤ ਜਰਨੈਲ ਸਿੰਘ ਭਿੰਡਰਾਵਾਲਿਆਂ ਦੇ ਨਾਲ ਇਹ ਗੱਲ ਬਹੁਤ ਗੰਭੀਰ ਤੇ ਜਿਹੜਾ ਕਿ ਅੱਜ ਦੇ ਮਾਮਲੇ ਦੀ ਗੱਲ ਕਰੀਏ ਤੇ ਭਾਈ ਅਮਰਪਾਲ ਸਿੰਘ ਦੇ ਨਾਲ ਜਾ ਕੇ ਮੁੱਦਾ ਜੁੜ ਜਾਂਦਾ ਗੱਲ ਕੀ ਹੈ ਵੀ ਐਮਰਜੈਂਸੀ ਫਿਲਮ ਜਿਹੜੀ ਕਿ ਬਣੀ ਹੈ ਕੰਗੜਾ ਰਣਾਉਤ ਨੇ ਬਣਾਈ ਤੇ ਬਣਮਾਈ ਕਿਨੇ ਆ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਸਾਡੇ ਸਿੰਘਾਂ ਦੀ ਸ਼ਬੀ ਜਿਹੜੀ ਕਿ ਖਰਾਬ ਕੀਤੀ ਜਾ ਰਹੀ ਹੈ ਤੇ ਉਹਦੇ ਵਿੱਚ ਨੀਵਾ ਦਿਖਾਇਆ ਜਾ ਰਿਹਾ ਹੈ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨੂੰ ਜਿਨ੍ਹਾਂ ਦੇ ਰਾਹ ਨੂੰ ਦੇਖ ਕੇ ਭਾਈ ਅਮਰਪਾਲ ਸਿੰਘ ਨੇ ਇੱਕ ਮਹੀਮ ਚੱਕੀ ਸੀ ਪਰ ਹੁਣ ਮੈਂ ਤੁਹਾਨੂੰ ਦੱਸਦਾ ਇਹਦਾ ਪੂਰਾ ਰਾਜ ਕੀ ਹੈ ਇਹਦੇ ਪਿੱਛੇ ਦਾ ਫਿਲਮ ਕਿਉਂ ਬਣ ਰਹੀ ਹੈ ਤੁਸੀਂ ਇਹ ਗੱਲ ਨੂੰ ਸੁਣ ਕੇ ਬੜੀ ਹੈਰਾਨਗੀ ਮਨਾਓਗੇ ਤੇ ਪੂਰੇ ਹੈਰਾਨ ਹੋ ਜਾਓਗੇ ਤੇ ਇੱਕ ਐ ਕਹਿ ਸਕਦੇ ਜਿੰਮੇ ਤੁਹਾਨੂੰ ਅਚੰਭਾ ਲੱਗੂਆ ਯਾਰ ਗੱਲ ਹੈ ਕੀ ਹੈ ਗੱਲ ਇਹ ਹੈ ਵੀ ਜਿਹੜੀ ਸਰਕਾਰ ਸਾਡੇ ਪੰਜਾਬ ਦੀ ਚੁਣੀ ਹੋਈ ਗੰਦੀ ਇਹਨਾਂ ਨੇ ਪਹਿਲਾਂ ਤਾਂ ਕਰਵਾਈਆਂ ਵੇਖੋ ਬੇਅਦਬੀਆਂ ਹੁਣ ਤੁਸੀਂ ਕਹੋਗੇ ਵੀ ਮੈਂ ਇਹ ਕਿਉਂ ਕਹਿ ਰਿਹਾ ਮੈਂ ਤੁਹਾਨੂੰ ਇੱਕ ਇੱਕ ਗੱਲ ਸੱਚ ਦੇ ਆਧਾਰ ਤੇ ਦੱਸੂਆਂ ਤੇ ਦਲੀਲਾਂ ਦੇ ਆਧਾਰ ਤੇ ਜਿਹੜੀ ਸੱਚ ਹੈਗੀ ਹੈ ਪਹਿਲਾ ਜਿਹੜੀਆਂ ਬੇਆਦਮੀਆਂ ਕਰਵਾਈਆਂ 2-4 ਦਿਨ ਪਹਿਲਾਂ ਦੀ ਗੱਲ ਕਰਦਾ ਮੈਂ ਪੁਰਾਣੀ ਨਹੀਂ ਕਰਦਾ ਭਾਈ ਅਮਰਪਾਲ ਸਿੰਘ ਦੇ ਮੁੱਦੇ ਤੋਂ ਧਿਆਨ ਭਟਕਾ ਕੇ ਵੀ ਸਿੰਘਾਂ ਦਾ ਇੱਧਰ ਨੂੰ ਲਾ ਦिए ਹੂੰ ਪਰ ਨਹੀਂ ਸਿੰਘਾਂ ਨੂੰ ਸਮਝ ਹੈਗੀ ਸੀ ਵੀ ਇਹ ਸਰਕਾਰ ਦੀ ਚਾਲਾ ਵਾਕਈ ਆਪਾਂ ਵੀ ਇਹ ਗਾਣਾ ਦੱਸੀ ਸੀ ਪਰ ਹੁਣ ਕੀ ਹੈ ਹੁਣ ਸੈਂਟਰ ਗਵਰਨਮੈਂਟ ਤੇ ਪੰਜਾਬ ਸਰਕਾਰ ਇਹਨਾਂ ਦੋਨਾਂ ਨੇ ਰਲ ਕੇ ਇੱਕ ਐਸਾ ਪਲਾਨ ਬਣਾਇਆ ਵੀ ਜਿਹੜਾ ਕਿਸੇ ਦੇ ਦਿਮਾਗ ਦੇ ਵਿੱਚ ਨਾ ਆਵੇ ਮੈਂ ਕੰਗੜਾ ਰਣਾਉਤ ਨੂੰ ਵੀ ਕਹਿਣਾ ਚਾਹੁੰਦਾ ਕਿ ਤੈਨੂੰ ਵੀ ਨਹੀਂ ਪਤਾ ਇਹ ਤੈਨੂੰ ਵੀ ਵਰਤ ਰਹੇ ਨੇ ਵਰਤ ਕੇ ਮੇਰੇ ਨੇ ਵੀ ਸੈਂਟਰ ਗਵਰਨਮੈਂਟ ਜਿਹੜੀ ਉਹ ਬੀਜੇਪੀ ਦੀ ਹੈ ਬੀਜੇਪੀ ਦੀ ਸੰਸਦ ਕੌਣ ਹੈ ਇਸ ਕੰਗੜਾ ਰਣਾਉਤ ਤੇ ਬੀਜੇਪੀ ਦੇ ਨਾਲ ਗੱਠ ਜੋੜ ਕਿਦਾ ਭਗਵਾਨ ਤਮਾਨ ਦਾ ਪੰਜਾਬ ਸਰਕਾਰ ਦਾ ਹਾਂ ਤਾਂ ਹੁਣ ਤੁਸੀਂ ਆਪਸੇ ਹਾਬ ਲਾ ਲਿਓ ਜਿਹੜੀ ਮੈਂ ਗੱਲ ਦੱਸੂਆਂ ਵੀ ਭਾਈ ਜਿਹੜੀ ਫਿਲਮ ਬਣਵਾਈ ਜਾ ਰਹੀ ਹੈ ਕੰਗਣਾ ਰਣੌਤ ਦੁਆਰਾ ਇਹ ਸਰਕਾਰਾਂ ਦਾ ਐਸੇ ਹੀ ਏਜੰਡਾ ਚਲਾਇਆ ਗੁੱਜਾ ਵੀ ਇਹ ਕਿਸੇ ਦੇ ਸਮਝ ਦੇ ਵਿੱਚ ਨਾ ਆਵੇ ਤੇ ਫਿਲਮ ਦੇ ਜਰੀਏ ਸਿੱਖਾਂ ਦੀ ਛਵੀ ਹੋਊਗੀ ਖਰਾਬ ਕੰਗਣਾ ਰਣੌਤ ਨੂੰ ਵੀ ਇਸ ਚੀਜ਼ ਦਾ ਨਹੀਂ ਪਤਾ ਕਿ ਤੈਨੂੰ ਵਰਤਿਆ ਜਾ ਰਿਹਾ ਹੈ ਸਟੋਰੀ ਕਿਨੇ ਦਿੱਤੀ ਹੈ ਸਿੰਘਾਂ ਦੀ ਮੋਟੀਵੇਟ ਕਿਨੇ ਕੀਤਾ ਉਹਨਾਂ ਨੂੰ ਕਿਉਂਕਿ ਤੁਹਾਨੂੰ ਇਹ ਗੱਲ ਦਾ ਪੱਕੇ ਤੌਰ ਤੇ ਪਤਾ ਹੈ ਇਹ ਤੁਹਾਨੂੰ ਮੰਨਣੀ ਪੈਣੀ ਹੈ ਗੱਲ ਮੇਰੀ ਵੀ ਸਿੰਘਾਂ ਦੇ ਖਿਲਾਫ ਸਿੱਖਾਂ ਦੇ ਖਿਲਾਫ ਸੈਂਟਰ ਗਵਰਨਮੈਂਟ ਤੇ ਸਾਡੇ ਪੰਜਾਬ ਦੀ ਗੰਦੀ ਸਰਕਾਰ ਹੁਣ ਘਮ ਘਮਾ ਕੇ ਗੱਲ ਹੈ ਕੀ ਹੈ ਵਿਚਲੀ ਇਹਨਾਂ ਨੇ ਫਿਲਮ ਬਣਵਾਈ ਜਾਣਬੁੱਝ ਕੇ ਵੀ ਇਹ ਲੋਕ ਜਿਹੜੇ ਸਿੱਖ ਨੇ ਇਹ ਪੈ ਜਾਣੀਏ ਕੰਗਣਾ ਰਣਾਉਦੇ ਮੰਗਰ ਤੇ ਜਿਹੜਾ ਭਾਈ ਅਮਰਪਾਲ ਸਿੰਘ ਦਾ ਮੁੱਦਾ ਇਹਦਾ ਧਿਆਨ ਭਟਕ ਜੂਗਾ ਤੇ ਪੰਜਾਬ ਦੇ ਵਿੱਚ ਮਾਹੌਲ ਹੋ ਜੂਗਾ ਖਰਾਬ ਤੇ ਲੋਕ ਕੰਗਣਾ ਦੇ ਮੰਗਰ ਪੈ ਜਾਣੀਏ ਜਿਹੜੇ ਸਾਡੇ ਸਿੰਘ ਨੇ ਸਾਡੀ ਸਿੱਖ ਕੌਮ ਹੈ ਇਹ ਦੁਸ਼ਮਣ ਕਿਹਦੀ ਬਣੂਗੀ ਕੰਗਣਾ ਰਣਾਉਦੀ ਸੋ ਵੀਰੋ ਮੈਂ ਜਿਹੜੀ ਗੱਲ ਕਹਿਣਾ ਹੁੰਦਾ ਨਾ ਉਹਦੇ ਵਿੱਚ ਕੋਈ ਰਾਜ ਹੁੰਦਾ ਛੁਪਿਆ ਹੋਇਆ ਬਾਈ ਕਿਉਂਕਿ ਮੈਂ ਇਹਨਾਂ ਚੀਜ਼ਾਂ ਦਾ ਸਟੱਡੀ ਕਰਦਾ ਵੀ ਜਿਹੜੀ ਗੱਲ ਨੂੰ ਕੋਈ ਹੋਰ ਬੰਦਾ ਨਾ ਫੜ ਪਾਵੇ ਆਮ ਖਾਸ ਬੰਦੇ ਨੂੰ ਇਹ ਗੱਲ ਨਹੀਂ ਦੀਂਦੀ ਪਰ ਕਿਤੇ ਨਾ ਕਿਤੇ ਭਗਵੰਤ ਮਾਨ ਸਰਕਾਰ ਸੈਂਟਰ ਗਵਰਨਮੈਂਟ ਦੇ ਨਾਲ ਯਾਨੀ ਬੀਜੇਪੀ ਦੇ ਨਾਲ ਰਲ ਕੇ ਇਹਨਾਂ ਨੇ ਇੱਕ ਪਲਾਨ ਬਣਾਇਆ ਵੀ ਯਾਰ ਅਪਾ ਇੱਕ ਫਿਲਮ ਦੇ ਜਰੀਏ ਸਿੰਘਾਂ ਦੀ ਸ਼ਬੀ ਖਰਾਬ ਕਰਵਾ ਦਿੰਨੇ ਆ ਕੰਗਣਾ ਤੋਂ ਤੇ ਗੰਗਣਾ ਦੇ ਮੰਗਰ ਪੈ ਜਾਣੀਏ ਸਿੰਘ ਪੰਜਾਬ ਦੇ ਤੇ ਪੰਜਾਬ ਦੇ ਵਿੱਚ ਮਾਹੌਲ ਹੋ ਜੂਗਾ ਖਰਾਬ ਫਿਰ ਉਹਨਾਂ ਦੇ ਉੱਤੇ ਕੋਈ ਐਮਰਜੈਂਸੀ ਲਾ ਦੇਣਗੇ ਕੋਈ ਹੋਰ ਥੱਪਨੇ ਥੱਪ ਦੇਣਗੇ ਜੀ ਐ ਹੋ ਗਿਆ ਜੀ ਫੁਲਾਨਾ ਕਰਤਾ ਜੀ ਸੋ ਕਿਤੇ ਨਾ ਕਿਤੇ ਹਰ ਐਂਗਲ ਤੋਂ ਭਾਈ ਅਮਰਤਪਾਲ ਸਿੰਘ ਨੂੰ ਇਹ ਦੋਵੇਂ ਸਰਕਾਰਾਂ ਦੱਬਣਾ ਚਾਹੁੰਦੀਆਂ ਨੇ ਕਿ ਬਾਹਰ ਕਦੇ ਵੀ ਨਾ ਆਵੇ ਪਰ ਨਹੀਂ ਸਾਡਾ ਜਿਹੜਾ ਪੰਜਾਬ ਹੈ ਇਹਦੇ ਵਿੱਚ ਗੁਰੂ ਸਾਹਿਬ ਨੇ ਉਹ ਦਿਮਾਗ ਬਖਸ਼ਿਆ ਤੇ ਉਹ ਸਾਡੇ ਵਿੱਚ ਜज्ਬਾ ਕਾਇਮ ਕੀਤਾ ਕਿ ਜਿਹੜੀ ਚਾਲ ਚੱਲਦੀ ਹੈ ਸਰਕਾਰ ਮੈਂ ਕਹਿੰਦਾ ਵੀ ਅਸੀਂ ਪਹਿਲੇ ਹੀ ਜਾਣ ਲੈਨੇ ਵੀ ਕੀ ਕਰਨਾ ਚਾਹੁੰਦੇ ਨੇ ਗੱਲਾਂ ਕੌੜੀਆਂ ਲੱਗਦੀਆਂ ਹੁਣੀਆਂ ਕਿਸੇ ਨੂੰ ਲੱਗਦੀਆਂ ਹੁਣ ਪਰ ਜਿਹੜਾ ਸੱਚ ਹੈ ਉਹ ਸੱਚ ਹੀ ਰਹਿਣਾ ਕਿਉਂਕਿ ਬਾਬਾ ਬਕਾਲਾ ਸਾਹਿਬ ਦੇ ਵਿੱਚ ਬੇਅਦਬੀ ਕਰਵਾਈ ਇੱਕ ਤੋਂ ਬਾਅਦ ਇੱਕ ਤੁਸੀਂ ਦੇਖੋ ਇੱਕ ਤੋਂ ਬਾਅਦ ਇੱਕ ਬੇਅਦਬੀ ਦੇ ਮਾਮਲੇ ਆਏ ਤਿੰਨ ਉਹ ਬੰਦੇ ਇਹਨਾਂ ਦੇ ਹੀ ਸੀ ਬਾਈ ਮੈਂ ਪਹਿਲਾਂ ਵੀ ਦੱਸੀ ਆ ਗਾਲੇ ਸਾਰੀ ਵੀ ਧਿਆਨ ਭਟਕੂ ਆ ਬੇਅਦਬੀ ਵਾਲੇ ਪਾਸੇ ਸਿੰਘ ਇੱਕ ਦੂਜੇ ਦੇ ਪਿਆਸੇ ਹੋ ਜਾਣਗੇ ਮਾਰ ਕੁੱਟ ਕਰਨਗੇ ਪਰ ਨਹੀਂ ਕਿਤੇ ਨਾ ਕਿਤੇ ਸਾਡੇ ਜਿਹੜੇ ਲੋਕ ਨੇ ਸਾਡੇ ਸਿੰਘ ਨੇ ਸਾਡੇ ਸਿੱਖ ਨੇ ਸਾਡਾ ਸਮਾਜ ਸਮਝ ਚੁੱਕਿਆ ਸੀ ਵੀ ਇਹ ਚਲਾਈ ਹੋਈ ਜਿਹੜੀ ਕਿ ਮਹੀਮਾ ਇਹਨਾਂ ਦੀ ਆ ਜਿਹੜੀ ਕਿ ਗੁੱਝੇ ਨਿਸ਼ਾਨੇ ਲਾਉਣਾ ਚਾਹੁੰਦੀ ਹੈ ਸਰਕਾਰ ਪਰ ਹੁਣ ਕੰਗਣਾ ਰੌਣਤ ਵੀ ਸਮਝ ਲਏ ਵੀ ਭਾਈ ਚਲੋ ਠੀਕ ਹੈ ਵੀ ਤੂੰ ਨਵੀਂ-ਨਵੀਂ ਇਹਨਾਂ ਦੀ ਸੰਸਦ ਆ ਵੀ ਮਤਲਬ ਮੈਂਬਰ ਬਣੀ ਆ ਪਾਰਲੀਮੈਂਟ ਦੀ ਬੀਜੇਪੀ ਦੀ ਸੰਸਦ ਆ ਪਰ ਤੈਨੂੰ ਇਹ ਸਮਝ ਲੈਣਾ ਚਾਹੀਦਾ ਇਹ ਲੋਕ ਤੈਨੂੰ ਵੀ ਵਰਤ ਰਹੇ ਨੇ ਕਿਉਂਕਿ ਤੈਨੂੰ ਇਹਦੇ ਬਾਰੇ ਹਲੇ ਤਜਰਬਾ ਹੈ ਨਹੀਂ ਤੇ ਤੂੰ ਇਹ ਸਮਝ ਵੀ ਮੋਦੀ ਆ ਜਿਹੜਾ ਇਹ ਬਹੁਤ ਖਿਲਾੜੀ ਆ ਪੱਕਾ ਇਹਨਾਂ ਨੇ ਇੱਕ ਐਸਾ ਤੀਰ ਛੱਡਿਆ ਐਸਾ ਇੱਕ ਚੱਕਰ ਵੀ ਹਰਿਆ ਬੀ ਕਿਸੇ ਬੰਦੇ ਦੇ ਦਿਮਾਗ ਦੇ ਵਿੱਚ ਇਹ ਗੱਲ ਨਾ ਵੜੇ ਵੀ ਸਿੰਘਾਂ ਨੂੰ ਕਿਹੜੇ ਹਸਾਬ ਦੇ ਨਾਲ ਡੇਗਿਆ ਜਾਵੇ ਤੇ ਭਾਈ ਅਮਰਪਾਲ ਦੇ ਮੁੱਦੇ ਤੋਂ ਧਿਆਨ ਭਟਕਾ ਕੇ ਕੰਗੜਾ ਦੇ ਵਾਲੇ ਨੂੰ ਕੀਤਾ ਜਾਵੇ ਹੁਣ ਤੁਸੀਂ ਆਪਸ ਹਿਸਾਬ ਲਾਓ ਗੱਲ ਦਾ ਮੈਨੂੰ ਜਵਾਬ ਦਿਓ ਵੀ ਜਿਹੜੀ ਮੈਂ ਗੱਲ ਕੀਤੀ ਹੈ ਕੀ ਇਹ ਸੱਚ ਨਹੀਂ ਲੱਗਦੀ ਸੋ ਵਿਰੋਧ ਜਿਹੜੀਆਂ ਗੱਲਾਂ ਸੱਚੀਆਂ ਹੁੰਦੀਆਂ ਨੇ ਨਾ ਉਹ ਸੱਚ ਲੱਗਦੀਆਂ ਨਹੀਂ ਹੁੰਦੀਆਂ ਕਈ ਵਾਰੀ ਪਰ ਨਹੀਂ ਮੈਨੂੰ ਉਮੀਦ ਹੈ ਵੀ ਸਾਡੇ ਜਿਹੜੇ ਭੈਣ ਭਰਾ ਨੇ ਹਰ ਰੋਜ਼ ਆਪਣੀ ਗੱਲ ਸੁਣਦੇ ਨੇ ਅਸੀਂ ਵਿਚਾਰ ਸਾਂਝੇ ਕਰਦੇ ਹਾਂ ਤੁਹਾਡੇ ਨਾਲ ਤੁਸੀਂ ਸਾਡੇ ਆਪਣੇ ਪੰਜਾਬ ਦੀ ਜਿਹੜੀ ਕਿ ਸਾਡੀ ਹਮਦਰਦ ਕੋਮ ਹੈ ਤੁਹਾਡੇ ਸਾਰਿਆਂ ਦੇ ਅੱਗੇ ਮੈਂ ਇਹ ਗੱਲ ਰੱਖੀ ਆ ਕਿ ਜਿਹੜੇ ਗੁੱਦੇ ਨਿਸ਼ਾਨੇ ਭਾਈ ਅਮਰਪਾਲ ਨੂੰ ਹਰ ਐਂਗਲ ਤੋਂ ਟਾਰਗੇਟ ਕੀਤਾ ਜਾ ਰਿਹਾ ਪਰ ਮੈਂ ਕਹਿੰਦਾ ਵੀ ਆਪਾਂ ਜਿੱਥੋਂ ਤੱਕ ਮੈਂ ਆਪਣੀ ਗੱਲ ਕਰਾਂ ਤਾਂ ਮੈਂ ਜਿੰਨੀ ਮੇਰੇ ਤੋਂ ਸਟੱਡੀ ਹੋ ਸਕੇ ਇਹਨਾਂ ਗੱਲਾਂ ਬਾਤਾਂ ਤੇ ਮੈਂ ਤੁਹਾਡੇ ਅੱਗੇ ਨਿਚੋੜ ਕੱਢ ਦਊਂਗਾ ਇਹਨਾਂ ਲੋਕਾਂ ਦਾ ਵੀ ਸੱਚ ਕੀ ਐ ਤੇ ਝੂਠ ਕੀ ਐ ਕਿਉਂ ਦਿਮਾਗ ਰੱਬ ਨੇ ਸਭ ਨੂੰ ਦਿੱਤਾ ਸੋਚ ਆਪਣੀ ਆਪਣੀ ਹੁੰਦੀ ਐ ਕੌਣ ਕੀ ਸੋਚਦਾ ਤੇ ਕੌਣ ਨਹੀਂ ਇਹ ਨਹੀਂ ਕਹਿ ਸਕਦੇ ਪਰ ਕੋਈ ਮੁੱਖ ਮੰਤਰੀ ਹੋਵੇ ਜਾਂ ਕੋਈ ਪ੍ਰਧਾਨ ਮੰਤਰੀ ਸਾਨੂੰ ਨਹੀਂ ਪਤਾ ਪਰ ਜਿਹੜਾ ਸਾਡੇ ਦਿਮਾਗ ਦਿੱਤਾ ਰੱਬ ਨੇ ਉਹ ਬੜਾ ਤੇਜ ਦਿੱਤਾ ਕਿ ਜਿਹੜਾ ਇਹ ਗੰਦੀਆਂ ਸਰਕਾਰਾਂ ਕੁਝ ਕਰਨਾ ਚਾਹੁੰਦੀਆਂ ਨੇ ਉਹ ਸਾਨੂੰ ਪਹਿਲਾਂ ਹੀ ਇੱਕ ਐਸਾ ਇੰਡੀਕੇਟਰ ਲਾ ਦਿੰਦਾ ਹੈ ਇਹੋ ਜਿਹਾ ਇੱਕ ਸਿਗਨਲ ਦਿੰਦਾ ਹੈ ਵੀ ਸਾਨੂੰ ਪਤਾ ਲੱਗ ਜਾਂਦਾ ਵੀ ਅੱਜ ਕੀ ਹੋਣ ਵਾਲਾ ਪਤਾ ਨਹੀਂ ਤਾਂ ਪ੍ਰਮਾਤਮਾ ਨੇ ਬੁਲਵਾਇਆ ਸੱਚਾ ਜਿਹੜਾ ਉਹ ਇਹੀ ਹੈ ਵੀ ਹਰ ਐਂਗਲ ਤੋਂ ਜਿਹੜਾ ਕਿ ਭਾਈ ਅਮਰਤਪਾਲ ਨੂੰ ਹੀ ਲੈ ਕੇ ਫਿਲਮਾਂ ਦੇ ਵਿੱਚ ਵੀ ਸ਼ਬੀ ਖਰਾਬ ਉਧਰ ਦਿਖਾਈ ਗਈ ਭਾਈ ਆਪਣਾ ਸੰਤ ਜਰਮੈਲ ਸਿੰਘ ਜੀ ਭਿੰਡਰਾਵਾਲਿਆਂ ਦੀ ਕਿਉਂਕਿ ਉਹਨਾਂ ਦੇ ਹੀ ਰਾਹ ਤੇ ਚੱਲਣ ਵਾਲਾ ਯੋद्धा ਭਾਈ ਅਮਰਪਾਲ ਸਿੰਘ ਸੀ ਸਿੱਧਾ ਸਿੱਧਾ ਹੁਣ ਅਮਰਪਾਲ ਦੇ ਸੀਨ ਕਿਉਂ ਨਹੀਂ ਦਿਖਾਏ ਜਾਂਦੇ ਉਹਨਾਂ ਨੂੰ ਪਤਾ ਵੀ ਫਿਰ ਤਾਂ ਪਤਾ ਲੱਗੂ ਵੀ ਸਿੱਧੀ ਸਿੱਧੀ ਗੱਲ ਟਾਰਗੇਟ ਕਰ ਰਹੇ ਨੇ ਇਹਨਾਂ ਇਹਨਾਂ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਵਾਲਿਆਂ ਨੂੰ ਕਿਉਂ ਚੁਣਿਆ ਇੰਦਰਾ ਗਾਂਧੀ ਦਾ ਰੋਲ ਜਾਂ ਇਹੀ ਸਟੋਰੀ ਦੇ ਉੱਤੇ 1984 ਵਾਲੀ ਦੇ ਉੱਤੇ ਅਧਾਰਤ ਕਿਉਂ ਕਰਵਾ ਰਹੇ ਨੇ ਹੁਣ ਤੁਸੀਂ ਸੋਚੋ ਵੀ 1984 ਦਾ ਦਿਨ ਕੋਈ ਯਾਦ ਕਰਨਾ ਚਾਹੂਆ ਕੋਈ ਇਹ ਜਿਹਾ ਵੀ ਸਾਡੇ ਜਿਹੜਾ ਜ਼ੁਲਮ ਹੋਇਆ ਸੀ ਸਿੰਘਾਂ ਦੇ ਨਾਲ ਵੈਸੇ ਤਾਂ ਸਾਡਾ ਸ਼ਹੀਦੀ ਦਿਹਾੜਾ ਹੁੰਦਾ ਉਹ ਜਦੋਂ ਕਿ ਸਾਡੇ ਸੰਤ ਜਰਨੈਲ ਸਿੰਘ ਜੀ ਸ਼ਹੀਦ ਹੋ ਗਏ ਸੀ ਪਰ ਜਿਹੜਾ ਉਹ ਮੰਜ਼ਰ ਇਹਨਾਂ ਗੰਦੀਆਂ ਸਰਕਾਰਾਂ ਨੇ ਕੀਤਾ ਸੀ ਇਹ ਜਿਹੜਾ ਬੜਾ ਅਹਿਮ ਗੱਲ ਹੈ ਵੀ ਉਹਦੇ ਨਾਲ ਜੁੜੀ ਹੋਈ ਅੱਜ ਦੀ ਫਿਲਮ ਇਹ ਜਾਣ ਬੁੱਝ ਕੇ ਇਹਨਾਂ ਨੇ ਸ਼ਤਰੰਜ ਦਾ ਖੇਲ ਰਚਿਆ ਵੀ ਅਮਰਤਪਾਲ ਤੋਂ ਮੁੱਦਾ ਹਟ ਕੇ ਆ ਕੰਗਣਾ ਰਣੌਤ ਦੇ ਬਾਰੇ ਨੂੰ ਹੋ ਜੇ ਆਪੇ ਲੜੀ ਜਾਣੀਏ ਸਿੰਘ ਤੇ ਕੰਗਣਾ ਰਣੌਤ ਸੋ ਪੰਜਾਬੀਓ ਅੱਜ ਮੈਂ ਤੁਹਾਨੂੰ ਉਹ ਸੱਚ ਦਿਖਾਇਆ ਤੇ ਸੁਣਾਇਆ ਬਾਈ ਵੀ ਜਿਹੜਾ ਕਿ ਪਾਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਗੰਭੀਰ ਹੋ ਸਕਦੇ ਤੇ ਮਾਮਲੇ ਹਾਲੇ ਦਾ ਟ੍ਰੇਲਰ ਵੀ ਆਏ ਨੇ ਫਿਲਮ ਆਉਣੀ ਹਲੇ ਬਾਕੀ ਆ ਪਤਾ ਨਹੀਂ ਕੀ ਕੁਝ ਮੂਰੇ ਆਉਣਾ ਪਰ ਮੈਂ ਤੁਹਾਨੂੰ ਅਪੀਲ ਕਰਦਾ ਆਪਣੇ ਹਰ ਸਿੰਘ ਦੇ ਕੋਲ ਇਹ ਵੀਡੀਓ ਪਹੁੰਚਣੀ ਚਾਹੀਦੀ ਆ ਕਿਉਂਕਿ ਇਸ ਗੰਦੀਆਂ ਸਰਕਾਰਾਂ ਦੇ ਦੁਆਰਾ ਜਿਹੜੀਆਂ ਚਲਾਏ ਗਏ ਗੋਜੇ ਨਿਸ਼ਾਨੇ ਨੇ ਇਹ ਆਪਣੇ ਹਰ ਬੰਦੇ ਨੂੰ ਪਤਾ ਹੋਣਾ ਚਾਹੀਦਾ ਹਰ ਭੈਣ ਨੂੰ ਹਰ ਭਰਾ ਨੂੰ ਹਰ ਬਜ਼ੁਰਗ ਨੂੰ ਹਰ ਮਾਂ ਨੂੰ ਬੱਚੇ-ਬੱਚੇ ਦੇ ਦਿਮਾਗ 'ਚ ਭਰਨੀ ਪਊਗੀ ਇਹ ਗੱਲ ਫੇਰ ਕਿਤੇ ਜਾ ਕੇ ਹੈਂਡਲ ਹੋਣੇ ਆ ਕੇਸ ਤਾਂ ਹੁਣ ਮੇਰੀ ਅਪੀਲ ਆ ਜਿਹੜਾ ਭੈਣ ਭਰਾ ਨਾਮਾ ਚੈਨਲ ਤੇ ਹੁੰਦਾ ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੇ ਪਹੁੰਚਦਾ ਰਹੇ ਪੰਜਾਬ ਦੇ ਪ੍ਰਤੀ ਲੋਕਾਂ ਦੇ ਪ੍ਰਤੀ ਜੋ ਆਪਾਂ ਪਾਉਨੇ ਆ ਧੰਨਵਾਦ ਜੀ ਬੈਲ ਦੀ ਕੰਟੀ ਜ਼ਰੂਰ ਦਵਾ ਦੇਣਾ ਦੋਸਤੋ ਦੇਖੋ ਕੰਗਣਾ ਰਣਾਵਤ ਫਿਲਮ ਬਣਾ ਰਹੀ ਹੈ ਵਾਰਨਿੰਗ ਉਹਦੇ ਵਿੱਚ ਸਿੱਖੀ ਦਾ ਜਿਹੜਾ ਰੂਪ ਹੈ ਉਹਨੂੰ 네ਗੇਟਿਵ ਤੌਰ ਤੇ ਦਿਖਾਇਆ ਜਾ ਰਿਹਾ ਭਾਈ ਅਮਰਤਪਾਲ ਸਿੰਘ ਤੇ ਜਿਹੜਾ ਸੰਤ ਜਰਨਲ ਪਿੰਡਰਾਲੇ ਆ ਉਹਨਾਂ ਦੀ ਛਵੀ ਗਲਤ ਪੇਸ਼ ਕੀਤੀ ਜਾ ਰਹੀ ਹੈ ਗਲਤ ਤਰੀਕੇ ਨਾਲ ਉਹਨਾਂ ਨੂੰ ਮੋਟੀਵੇਟ ਲੋਕਾਂ ਦੇ ਸਾਹਮਣੇ ਤਸਵੀਰ ਲਾਈ ਜਾਂਦੀ ਕਿਉਂਕਿ ਫਿਲਮ ਬਣਾਉਂਦਾ ਵੀਰੋ ਮਕਸਦ ਇੱਕ ਪ੍ਰੋਪਗਾਂਡਾ ਆ ਜਾਂਦਾ ਹੈ ਇਹ ਬਹੁਤ ਵੱਡਾ ਪ੍ਰੋਪਗਾਂਡਾ ਹੈ ਬੜੀ ਵੱਡੀ ਸਾਜ਼ਿਸ਼ ਹੈਗੀ ਹੈ ਤਾਂ ਕਿ ਪੂਰੀ ਦੁਨੀਆ ਨੂੰ ਸਿੱਖਾਂ ਦਾ ਉਹ ਰੂਪ ਦਿਖਾਇਆ ਜਾਵੇ ਜਿਹੜਾ ਉਹਨਾਂ ਦਾ ਹੈ ਹੀ ਨਹੀਂ ਹੈ ਜਿਸ ਤਰ੍ਹਾਂ ਕਿ ਤੁਸੀਂ ਪਹਿਲੇ ਵੇਖਿਆ ਹੋਣਾ ਫਿਲਮਾਂ ਦੇ ਵਿੱਚ ਸਿੱਖਾਂ ਨੂੰ ਮਜ਼ਾ ਹੀ ਆ ਵਖਾਇਆ ਜਾਂਦਾ ਵੈ ਸਿੱਖਾਂ ਦੇ ਬਾਰੇ ਨੈਗੇਟਿਵਿਟੀ ਬਹੁਤ ਜ਼ਿਆਦਾ ਫੈਲਾਈ ਜਾਂਦੀ ਹੈ ਅਸਲ ਜਿਹੜਾ ਉਹਨਾਂ ਦਾ ਰੂਪ ਹੈ ਬਹਾਦਰੀ ਦਲੇਰੀ ਲੋਕਾਂ ਦੀ ਮਦਦ ਕਰਨਾ ਲੋਕਾਂ ਦਾ ਅਹਿਸਾਸ ਕਰਨਾ ਇਨਸਾਨੀਅਤ ਦਾ ਭਲਾ ਕਰਨਾ ਸਰਬੱਤ ਦਾ ਭਲਾ ਕਰਨਾ ਵੀਰੋ ਉਹ ਨਹੀਂ ਵਖਾਇਆ ਜਾਂਦਾ ਅਕਸਰ ਤੁਸੀਂ ਦੇਖਿਆ ਹੋਣਾ ਕਿ ਪਾਕਿਸਤਾਨ ਦੇ ਵਿੱਚ ਇੱਕ ਸਰਵੇ ਹੁੰਦਾ ਵੈ ਕਿ ਲੋਕਾਂ ਨੂੰ ਸਿੱਖਾਂ ਦੇ ਬਾਰੇ ਪੁੱਛਿਆ ਜਾਂਦਾ ਤੇ ਲੋਕ ਜ਼ਿਆਦਾਤਰ ਕਹਿੰਦੇ ਜੀ ਮਖੌਲੀ ਹੈ ਮਾਹੌਲ ਕਰਦੇ ਆ ਉਹ ਉਹਨਾਂ ਚੁਟਕਲੇ ਬਣੇ ਆ ਜਦਕਿ ਵੀਰੋ ਸਿੱਖਾਂ ਦਾ ਇਤਿਹਾਸ ਹੋਰ ਹੈ ਸਿੱਖ ਇੱਕ ਬਹਾਦਰ ਕੌਮ ਹੈ ਇੱਕ ਦਲੇਰ ਕੌਮ ਹੈ ਜਿਨ੍ਹਾਂ ਨੇ ਹਰ ਜਗ੍ਹਾ ਤੇ ਜ਼ਾਲਮ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕੀਤੀ ਹੈ ਡਟ ਕੇ ਮੁਕਾਬਲਾ ਕੀਤਾ ਵੈ ਤੇ ਕੰਗਨਾਰ ਨਾਵਾਂ ਤੇ ਵੀਰੋ ਜੋ ਕੁਝ ਮਰਜ਼ੀ ਕਰ ਲਵੇ ਉਹ ਵਾਦਾਂ ਚ ਪਹਿਲੇ ਵੀ ਰੰਦੀ ਹੈ ਉਹ ਆਪਣੇ ਕਿਸੇ ਵੀ ਇਤਰਾ ਕਾਮਯਾਬ ਨਹੀਂ ਹੋ ਸਕਦੀ ਕਿਉਂਕਿ ਸਿੱਖੀ ਦੇ ਬਾਰੇ ਲੋਕ ਜਿਹੜੇ ਜਾਣਦੇ ਉਹਨਾਂ ਨੂੰ ਪੱਕਾ ਪਤਾ ਹੈ ਕਿ ਸਿੱਖ ਬਹਾਦਰ ਦਲੇਰ ਤੇ ਬਹੁਤ ਵਧੀਆ ਚੰਗੇ ਕੰਮ ਕਰਨ ਵਾਲੀ ਕੌਮ ਹੈ ਤੇ ਭਾਈ ਅਮਰਪਾਲ ਸਿੰਘ ਦੀ ਉਹ ਜਿਹੜੀ ਮੌਜੂਦਾ ਕਰੰਟ ਸੂਤਰ ਹਾਲ ਹੈ ਉਹਨਾਂ ਦੀ ਫੇਮ ਹੈ ਉਹਨਾਂ ਦਾ ਜਿਹੜੀ ਅਹਿਮੀਅਤ ਹੈ ਉਹਨੂੰ ਕੱਟ ਨਹੀਂ ਕਰ ਸਕਦੇ ਚਾਹੇ ਜਿੰਨੇ ਮਰਜੀ ਪਲੈਨਿੰਗਾਂ ਜੋ ਕੁਝ ਮਾਰਜੀ ਕਰ ਲਵੇ ਫਿਰ ਉਹ ਤੁਹਾਡੀ ਇਸ ਬਾਰੇ ਕੀ ਰਾਏ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਦੋਹਰ ਲਾਜ਼ਮੀ ਕਰਨਾ ਆਪਣਾ ਢੇਰ ਸਾਰਾ ਖਿਆਲ ਰੱਖਣਾ ਦੋਸਤਾਂ ਯਾਦ ਰੱਖਣਾ ਅੱਲਾ ਹਫਜ਼